ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ ਅਤੇ Instagram page mosam Punjab TV ਦੇ ਨਾਲ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗਦੀ ਹੈ। ਸਭ ਤੋਂ ਪਹਿਲਾਂ ਦੋਸਤੋ, ਅੱਜ ਰਾਤ ਦੇ ਮੌਸਮ ਦੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ YouTube channel mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ Facebook ID ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ ਆਪਣੇ Instagram page mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਲਾਈਵ ਜਿਹੜੀ ਸੈਟਲਾਈਟ ਰਾਤ ਦੇ ਮੌਸਮ ਦੀ ਦੇਖ ਰਹੇ ਹਾਂ ਅੱਜ ਦੇ, ਯਾਨੀ ਕਿ 6 ਤਰੀਕ ਹੋ ਚੁੱਕੀ ਹੈ, ਅੱਜ ਦਿਨ ਲੰਘ ਚੁੱਕਿਆ, ਦਿਨ ਬਹੁਤ ਵਧੀਆ ਰਿਹਾ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਸਿਰਫ ਬੱਦਲਵਾਈ ਸੀ, ਜਿਵੇਂ ਕਿ ਆਪਾਂ ਰਾਤ ਵੀ ਦੱਸਿਆ ਸੀ ਤੁਹਾਨੂੰ, ਤੇ ਉਸ ਤੋਂ ਬਾਅਦ ਮੌਸਮ ਜਿਹੜਾ ਉਹ ਸੁਹਾਵਣਾ ਬਣਿਆ ਰਿਹਾ ਤੇ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਨੇ ਜਿਹੜੀਆਂ ਉਹ ਚੱਲਦੀਆਂ ਹੋਈਆਂ ਨਜ਼ਰ ਆਈਆਂ। ਤਾਪਮਾਨ ਦੀ ਗੱਲ ਕਰੀਏ ਤਾਂ ਦਿਨ ਦਾ ਤਾਪਮਾਨ ਕੋਈ ਜ਼ਿਆਦਾ ਨਹੀਂ ਸੀ, ਤਾਪਮਾਨ ਵੀ ਬਹੁਤ ਠੀਕ ਠਾਕ ਰਿਹਾ। 30 ਤੋਂ 32 33 ਡਿਗਰੀ ਦੇ ਜਾਂ 35 ਡਿਗਰੀ ਦੇ ਆਸ-ਪਾਸ ਵੱਖ-ਵੱਖ ਥਾਵਾਂ ਦਾ ਤਾਪਮਾਨ ਆ ਜਿਹੜਾ ਦਰਜ ਕੀਤਾ ਗਿਆ। ਅੱਜ ਰਾਤ ਨੂੰ ਵੀ ਜਿਹੜਾ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ। ਤੁਸੀਂ ਲਾਈਵ ਜਿਹੜੀ ਇਮੇਜ ਦੇਖ ਰਹੇ ਹੋ, ਪੰਜਾਬ ਦੇ ਜੋ ਰਡਾਰ ਆ, ਭਾਰਤ ਮੌਸਮ ਵਿਭਾਗ ਦੀਆਂ ਸਾਈਟਾਂ, ਪ੍ਰਾਈਵੇਟ ਸੰਸਥਾਵਾਂ ਦਾ, ਉਸ ਦੇ ਮੁਤਾਬਕ ਜਿਹੜੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਮੌਸਮ ਹੈ ਜਿਹੜਾ ਪੰਜਾਬ ਦਾ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਨਹੀਂ ਹੈਗੀ ਤੇ ਮੌਸਮ ਦੇ ਵਿੱਚ ਕੋਈ ਤਬਦੀਲੀ ਅਜੇ ਨਹੀਂ ਹੈਗੀ ਦੋਸਤੋ। ਬਾਕੀ ਜੋ ਵੀ ਅਪਡੇਟ ਆਊਗੀ, ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਵੱਖ-ਵੱਖ ਸਾਈਟਾਂ ਨੇ ਮੌਸਮ ਵਿਭਾਗ ਦੀਆਂ, ਉਹਨਾਂ ਤੋਂ ਜਾਣਕਾਰੀ ਦੇਖ ਕੇ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ ਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਵੇਰ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੀ ਜ਼ਰੂਰ ਕਰਾਂਗੇ। ਇਸ ਸਮੇਂ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਜੋ ਰਡਾਰ ਹੈ, ਉਸ ਦੀ ਤਸਵੀਰ ਅਸੀਂ ਦਿਖਾਉਣ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਵੀ ਜਿਹੜਾ ਪੰਜਾਬ ਦਾ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਬਣ ਚੁੱਕਿਆ ਹੈ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਮੀਂਹ ਦੀ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਨਹੀਂ ਹੈਗੀ। ਦੇਖ ਸਕਦੇ ਹੋ ਜਿਹੜਾ ਇਹ ਸਿਸਟਮ ਹੈ ਬਹੁਤ ਵਧੀਆ ਸਾਫ਼ ਤੇ ਖੁਸ਼ਕ ਬਣਿਆ ਹੋਇਆ ਤੇ ਸੁਹਾਵਣਾ ਮੌਸਮ ਜਿਹੜਾ ਬਣ ਚੁੱਕਿਆ ਹੈ ਤੇ ਤਾਪਮਾਨ ਦੇ ਵਿੱਚ ਵੀ ਜਿਹੜੀ ਗਿਰਾਵਟ ਆ ਚੁੱਕੀ ਹੈ ਦਿਨ ਦੇ ਵਿੱਚ ਵੀ ਤੇ ਰਾਤ ਦੇ ਵਿੱਚ ਵੀ। ਅੱਜ ਰਾਤ ਦਾ ਤਾਪਮਾਨ ਜਿਹੜਾ ਉਹ 20 ਤੋਂ 22 ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾਊਗਾ ਤੇ ਬਾਕੀ ਦੋਸਤੋ ਸਵੇਰ ਦੇ ਸਮੇਂ ਤੱਕ ਮੌਸਮ ਜਿਹੜਾ ਇਹ ਠੀਕ ਠਾਕ ਤੇ ਖੁਸ਼ਕ ਰਹੂਗਾ। ਜਿਹੜੀ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਸਿਸਟਮ ਆ ਰਿਹਾ ਹੈ, ਉਹਦੀ ਤਸਵੀਰ ਤੁਹਾਨੂੰ ਥੋੜ੍ਹੀ ਜਿਹੀ ਜਿਹੜੀ ਸਾਂਝੀ ਕਰਨ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਇੱਕ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਇਹ ਲੰਘ ਚੁੱਕਿਆ, ਜਿਹੜਾ ਰਾਤ ਦਾ ਸਿਸਟਮ ਆ ਉਹ ਲੰਘਿਆ, ਉਹ ਪਹਾੜੀ ਇਲਾਕਿਆਂ ਦੇ ਵਿੱਚੋਂ ਉੱਠਿਆ ਸੀ ਤੇ ਪਹਾੜੀ ਇਲਾਕਿਆਂ ਵੱਲ ਹੀ ਇਸ ਤਰ੍ਹਾਂ ਪਹੁੰਚ ਚੁੱਕਿਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਇਲਾਕਿਆਂ ਵਿੱਚ ਨੂੰ ਪਹੁੰਚ ਚੁੱਕਿਆ ਤੇ ਖਿੰਡ ਪੁੰਡ ਚੁੱਕਿਆ, ਖਿੱਲਰ ਚੁੱਕਿਆ ਕਹਿ ਸਕਦੇ ਹਾਂ ਅਸੀਂ। ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਇੱਕ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਸਿਸਟਮ ਨੇ ਜਿਹੜੇ 9 ਜਾਂ 8 ਤਰੀਕ ਦੇ ਕਰੀਬ ਪਹੁੰਚ ਰਿਹਾ, ਤਾਂ ਉਹ ਇਸ ਜਗ੍ਹਾ ਦੇ ਉੱਤੇ ਵੀ ਉੱਠ ਰਿਹਾ ਤੇ ਬਾਕੀ ਇਸ ਜਗ੍ਹਾ ਦੇ ਉੱਤੇ ਵੀ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਥੋੜ੍ਹੀਆਂ ਜਿਹੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਤੇ ਇੱਕ ਇਹ ਸਿਸਟਮ ਹੈ, ਇਹ ਵੀ ਅੱਗੇ ਵੱਲ ਨੂੰ ਵਧੂਗਾ ਇਸ ਤਰ੍ਹਾਂ। ਤੇ ਦੂਜਾ ਸਿਸਟਮ ਹੈ ਜਿਹੜਾ ਤੁਹਾਨੂੰ ਦਿਖਾ ਰਿਹਾ, ਜਿਹੜਾ 8 ਤੇ 9 ਤਰੀਕ ਨੂੰ ਪਹੁੰਚ ਰਿਹਾ, ਉਹ ਇਹ ਹੈ ਸਿਸਟਮ, ਉਹ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਹੋਇਆ, ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਸਿਸਟਮ ਨੇ ਜਿਹੜੇ ਟੁੱਟਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ। ਇੱਕ ਇੱਧਰ ਲਹਿੰਦੇ ਪੰਜਾਬ ਵਾਲੀ ਸਾਈਡ ਫੇਰ ਸਿਸਟਮ ਹੈ ਇੱਕ, ਤੇ ਇੱਕ ਇੱਧਰੋਂ ਜਿਹੜਾ ਬੰਗਾਲ ਦੀ ਖਾੜੀ ਦੇ ਨੇੜੇ ਤੇੜੇ ਆ, ਉਹ ਛੋਟਾ ਮੋਟਾ ਜਿਹਾ ਸਿਸਟਮ ਇਸ ਤਰ੍ਹਾਂ ਬਣੇ ਹੋਏ ਨਜ਼ਰ ਆ ਰਹੇ ਨੇ। ਦੋਸਤੋ, ਜਾਣਕਾਰੀ ਬਾਕੀ ਸਮੇਂ-ਸਮੇਂ ਦੇ ਉੱਤੇ ਜਿਹੜੀ ਹਰ ਰੋਜ਼ ਆਇਆ ਕਰੂਗੀ, ਉਹ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਪਰੰਤੂ ਜੋ ਹੁਣ ਇਸ ਸਮੇਂ ਦੀ ਅਪਡੇਟ ਆ, ਉਹ ਇਹੀ ਹੈ ਕਿ ਅੱਜ ਰਾਤ ਦਾ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਰਹੂਗਾ, ਹੁੰਮਸ ਭਰੀ ਗਰਮੀ ਤੋਂ ਰਾਹਤ ਮਿਲੂਗੀ, ਸੁਹਾਵਣਾ ਬਣ ਚੁੱਕਿਆ ਮੌਸਮ ਤੇ ਉੱਤਰ ਪੱਛਮੀ ਹਵਾਵਾਂ ਨੇ ਜਿਹੜੀ ਵਾਪਸੀ ਕਰ ਲਈ ਹੈ। ਤੇ 2 ਦਿਨ ਹੁਣ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਜੋ ਕੁਝ ਮਰਜ਼ੀ ਚੈਨਲ ਲਿਖੀ ਜਾਣ, ਹਨੇਰੀ, ਝੱਖੜ, ਤੂਫਾਨ, ਕਿਸੇ ਵੀ ਸੈਟਲਾਈਟ ਦੇ ਉੱਤੇ ਹਜੇ ਤੱਕ ਜਿਹੜੀ ਇਹ ਅਪਡੇਟ ਸਾਨੂੰ ਨਹੀਂ ਪ੍ਰਾਪਤ ਹੋ ਰਹੀ ਕਿ ਮੀਂਹ, ਹਨੇਰੀ, ਝੱਖੜ, ਤੂਫਾਨ ਆਊਗਾ। ਕਿਉਂਕਿ ਜਿਵੇਂ ਰਾਤ ਤੁਹਾਨੂੰ ਦੱਸਿਆ ਸੀ, ਰਾਤ ਦੀ ਵੀਡੀਓ ਤੁਸੀਂ ਸਾਡੀ ਜਾ ਕੇ ਦੇਖ ਸਕਦੇ ਹੋ, ਰਾਤ ਦੇ ਅਪਡੇਟ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਮੌਸਮ ਹੈ ਜਿਹੜਾ ਉਹ ਅੱਧੀ ਰਾਤ ਤੋਂ ਬਾਅਦ ਬਦਲੂਗਾ, ਉਸੇ ਤਰ੍ਹਾਂ ਹੋਇਆ ਪੰਜਾਬ ਦੇ ਕਈ ਇਲਾਕਿਆਂ ਵਿੱਚ। ਜਿਹੜਾ ਅੱਜ ਰਾਤ ਦਾ ਮੌਸਮ ਆ, ਉਹ ਤੁਸੀਂ ਦੇਖ ਸਕਦੇ ਹੋ, 7% ਚਾਂਸ ਨੇ ਮੀਂਹ ਦੇ ਕਿਸੇ ਵੀ ਇਲਾਕੇ ਵਿੱਚ। ਇਹ ਵੀ ਨਮੀ ਵਾਲੇ ਜੋ ਸਿਸਟਮ ਹੈ, ਇਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ, ਕੋਈ ਵੀ ਜ਼ਿਆਦਾ ਮੀਂਹ ਅੱਜ ਆਪਾਂ ਕਹਿ ਸਕਦੇ ਹਾਂ ਭਾਰੀ ਮੀਂਹ ਕਿਸੇ ਵੀ ਇਲਾਕੇ ਵਿੱਚ ਨਹੀਂ ਹੈਗਾ। ਕੱਲ੍ਹ ਨੂੰ 7 ਤਰੀਕ ਨੂੰ ਵੀ ਮੌਸਮ 7% ਚਾਂਸ ਦਿਖਾ ਰਿਹਾ, ਕੋਈ ਜ਼ਿਆਦਾ ਮੀਂਹ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗਾ। ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ। 8 ਤਰੀਕ ਨੂੰ 8% ਬਣ ਰਹੇ ਨੇ, ਦੁਪਹਿਰ ਤੋਂ ਬਾਅਦ ਬੱਦਲਾਂ ਦੀ ਆਵਾਜਾਈ ਹੋ ਜੂਗੀ। 9 ਤਰੀਕ ਨੂੰ ਥੋੜ੍ਹੇ ਜਿਹੇ ਚਾਂਸ ਬਣਦੇ ਹੋਏ ਨਜ਼ਰ ਆਉਣਗੇ, ਪਰੰਤੂ ਇਸ ਸੈਟਲਾਈਟ ਦੇ ਉੱਤੇ ਹਜੇ ਤਸਵੀਰ ਨਹੀਂ ਦਿਖਾਈ ਦਿੱਤੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਅਪਡੇਟ ਹੋਊਗੀ, ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। 9 ਤੇ 10 ਤਰੀਕ ਨੂੰ ਬੱਦਲਾਂ ਦੀ ਆਵਾਜਾਈ ਜਿਹੜੀ ਇਹ ਦਿਖਾਈ ਦੇ ਰਹੀ ਹੈ। ਜਿਉਂ ਹੀ ਇਹ ਸਿਸਟਮ ਚੇਂਜ ਹੋਊਗਾ, ਅਸੀਂ ਜ਼ਰੂਰ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਦੋਸਤੋ, ਇਹੀ ਮੌਸਮ ਵਿਭਾਗ ਦੀਆਂ ਜੋ ਸਾਈਟਾਂ ਨੇ, ਇਹਨਾਂ ਦੇ ਉੱਤੋਂ ਅਸੀਂ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਅਸੀਂ ਕੋਈ ਅਫੀਸ਼ੀਅਲ ਪੱਤਰਕਾਰ ਨਹੀਂ ਹੈਗੇ, ਕੋਈ ਮੌਸਮ ਵਿਗਿਆਨੀ ਨਹੀਂ ਹੈਗੇ, ਕੋਈ ਜ਼ਿਆਦਾ ਵੱਡੇ ਤਕੜੇ ਬੁਲਾਰੇ ਨਹੀਂ ਹੈਗੇ। ਸਿਰਫ ਤੁਹਾਡੇ ਪਿਆਰ ਦੇ ਸਦਕਾ ਹੀ ਅਸੀਂ ਜਿਹੜੀਆਂ ਸਾਈਟਾਂ ਨੇ, ਇਹਨਾਂ ਤੋਂ ਦੇਖ ਕੇ ਤੁਹਾਡੇ ਤੱਕ ਜਿਹੜੀ ਜਾਣਕਾਰੀ ਆ ਉਹ ਪਹੁੰਚਾਉਂਦੇ ਰਹਿੰਦੇ ਹਾਂ। ਜਿੰਨੇ ਵੀ ਸੈਟਲਾਈਟ ਨੇ, ਰਡਾਰ ਨੇ, ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਮੌਸਮ ਜਿਹੜਾ ਅੱਜ ਰਾਤ ਦਾ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ ਹੈ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਜਾਂ ਝੱਖੜ, ਹਨੇਰੀ ਦੀ, ਤੂਫਾਨ ਦੀ ਕਿਸੇ ਵੀ ਰਡਾਰ ਜਾਂ ਸੈਟਲਾਈਟ ਉੱਤੇ ਜਿਹੜੀ ਤਸਵੀਰ ਸਾਨੂੰ ਨਹੀਂ ਦਿਖਾਈ ਦਿੱਤੀ। ਤੁਸੀਂ ਲਾਈਵ ਦੇਖ ਹੀ ਚੁੱਕੇ ਹੋ। ਅਸੀਂ ਕਿਸੇ ਆਪਣੇ ਕੋਲੋਂ ਕੋਈ ਜਾਣਕਾਰੀ ਨਹੀਂ ਦਿੰਦੇ, ਅਸੀਂ ਸਿਰਫ ਜੋ ਸੈਟਲਾਈਟਾਂ ਦੀਆਂ ਜਾਣਕਾਰੀਆਂ ਨੇ, ਉਸ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਨੇ। ਕਈ ਵਾਰੀ ਉੱਪਰ ਥੱਲੇ ਜ਼ਰੂਰ ਹੋ ਜਾਂਦਾ, ਘੰਟਾ ਪਹਿਲਾਂ ਮੀਂਹ ਆ ਜਾਂਦਾ, ਘੰਟਾ ਬਾਅਦ 'ਚ, ਜਾਂ ਕਈ ਵਾਰੀ ਸੈਟਲਾਈਟ ਦੇ ਉੱਤੇ ਮੀਂਹ ਹੈ ਜਿਹੜਾ ਉਹ ਪੂਰੇ ਜ਼ਿਲ੍ਹੇ ਦਾ ਦਿਖਾਇਆ ਜਾਂਦਾ। ਦੋਸਤੋ, ਇਸ ਚੀਜ਼ ਨੂੰ ਨੋਟ ਜ਼ਰੂਰ ਰੱਖਿਓ, ਕਿਉਂਕਿ ਜਿਵੇਂ ਰਾਤ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਮੀਂਹ ਜਮਾਂ ਹੀ ਘੱਟ ਹੈ, ਕੁਝ ਦੇ ਵਿੱਚ ਹਨੇਰੀ ਬਹੁਤ ਤੇਜ਼ ਆ, ਮੀਂਹ ਵੀ ਵਧੀਆ ਚੰਗਾ ਸੱਟਾ ਸਰਾਟਾ। ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਜ਼ਿਲ੍ਹੇ ਦਾ ਮੌਸਮ ਹੁੰਦਾ ਉਹ ਆਪਾਂ ਕਹਿ ਦਿੰਦੇ ਹਾਂ ਇੱਕ ਇੱਥੇ ਮੀਂਹ ਨਹੀਂ ਪਿਆ, ਇਹ ਨਹੀਂ ਪਿਆ, ਕਮੈਂਟ ਕਿੰਤੂ ਪਰੰਤੂ ਬਹੁਤ ਕਰਦੇ ਹਾਂ। ਕਿਉਂਕਿ ਅੱਜ ਅਸੀਂ ਇੱਕ ਮੌਸਮ ਦੀ ਵੈਦਰ ਬਾਈ ਆ ਸਾਡਾ ਜਿਹੜਾ ਫੇਸਬੁੱਕ ID ਦੇ ਉੱਤੇ ਅਪਡੇਟਾਂ ਪਾਉਂਦਾ, ਉਸ ਦੇ ਨਾਲ ਇੱਕ ਵਿਅਕਤੀ ਨੇ ਕਿੰਤੂ ਪਰੰਤੂ ਥੋੜ੍ਹਾ ਜਿਹਾ ਕਰਿਆ ਹੋਇਆ ਸੀ ਕਿ ਤੁਸੀਂ ਮੌਸਮ ਦੀ ਜਾਣਕਾਰੀ ਇੱਦਾਂ ਇੱਦਾਂ ਦਿੱਤੀ, ਇਹ ਉਹ ਦਿੱਤੀ। ਦੋਸਤੋ, ਤੁਹਾਡੇ ਪਿਆਰ ਦੇ ਸਦਕਾ ਅਸੀਂ ਇਹ ਜਾਣਕਾਰੀਆਂ ਦਿੰਦੇ ਹਾਂ। ਕੋਈ ਸਾਨੂੰ ਜ਼ਿਆਦਾ ਅਸੀਂ ਕਹਿ ਸਕੀਏ ਸ਼ੌਂਕ ਦੇ ਵਜੋਂ ਹੀ ਇਹ ਕੰਮ ਕਰ ਰਹੇ ਹਾਂ ਕਿ ਸਾਨੂੰ ਬਸ ਇੱਕ ਜਿਹੜੀ ਜਾਣਕਾਰੀ ਜਿਵੇਂ ਮਿਲਦੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨੀ ਕੁ ਜਾਣਕਾਰੀ, ਕਿਉਂਕਿ ਬਹੁਤ ਸਾਰੇ ਦੋਸਤ ਮਿੱਤਰਾਂ ਦੇ ਕਮੈਂਟ ਆਉਂਦੇ ਨੇ ਕਿ ਬਹੁਤ ਵਧੀਆ ਜਾਣਕਾਰੀ ਹੁੰਦੀ ਹੈ। ਕਿਉਂਕਿ ਕਈ ਵਾਰੀ ਦੋਸਤੋ ਹੁੰਮਸ ਇੰਨੀ ਬਣ ਜਾਂਦੀ ਤੀ ਕਿ ਕਈ ਵਾਰੀ ਆਪਾਂ ਕਹਿ ਸਕਦੇ ਹਾਂ ਸੈਟਲਾਈਟ ਦੇ ਉੱਤੇ ਮੀਂਹ ਨਹੀਂ ਹੁੰਦਾ ਸੀ, ਅਚਾਨਕ ਬੱਦਲ ਬਣਦੇ ਅਤੇ ਸੈਟਲਾਈਟ ਦੇ ਵਿੱਚ ਮੁਤਾਬਕ ਜਿਹੜੀ ਜਾਣਕਾਰੀ ਦੇ ਉਲਟ ਹੋ ਜਾਂਦਾ ਸੀ, ਮੀਂਹ ਪੈ ਜਾਂਦਾ ਸੀ। ਇਸ ਤਰ੍ਹਾਂ ਕਈ ਵਾਰੀ ਸਿਸਟਮ ਹੋ ਜਾਂਦੇ ਨੇ ਜੋ ਮੌਨਸੂਨ ਦੇ ਸੀਜ਼ਨ ਹੁੰਦੇ ਨੇ। ਹੁਣ ਮੌਨਸੂਨ ਜਿਹੜੇ ਉਹ ਵਾਪਸੀ ਕਰ ਚੁੱਕੀ ਹੈ ਅਤੇ ਬਾਕੀ ਹੁਣ ਜਿਹੜੇ ਪੱਛਮੀ ਡਿਸਟਰਬੈਂਸਾਂ ਨੇ ਉਹ ਆਪਣੇ ਪੰਜਾਬ ਦੇ ਵਿੱਚ ਬਣਨਗੀਆਂ ਅਤੇ ਉਹਨਾਂ ਦੇ ਨਾਲ ਇਹ ਸਿਸਟਮ ਆ ਜਿਹੜਾ ਬਣਦਾ ਰਿਹਾ ਕਰੂਗਾ। ਉਹਦੀ ਜਾਣਕਾਰੀ ਤੁਹਾਨੂੰ ਹਰ ਸਮੇਂ ਸਮੇਂ ਦੇ ਉੱਤੇ ਜਿਹੜੀ ਅਪਡੇਟ ਅਸੀਂ ਦਿੰਦੇ ਰਹਾਂਗੇ। ਇੰਨੀ ਕੁ ਜਾਣਕਾਰੀ ਦੇ ਨਾਲ ਦੋਸਤੋ ਮਾਫੀ ਚਾਹੁੰਦੇ ਹਾਂ, ਕਈ ਵਾਰੀ ਵੱਧ ਘੱਟ ਸ਼ਬਦ ਬੋਲਿਆ ਜਾਂਦਾ। ਜ਼ਰੂਰ ਸਾਨੂੰ ਸਪੋਰਟ ਕਰਿਆ ਕਰੋ, ਦੱਸਿਆ ਕਰੋ ਵੀ ਇੱਥੇ ਗਲਤੀ ਆਹ ਚੀਜ਼ ਦੀ ਕਮੀ ਹੈ, ਅਤੇ ਅਸੀਂ ਹੋਰ ਵੀ ਵਧੀਆ ਕੰਮ ਜਿਹੜਾ ਕਰਦੇ ਰਹਿਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟਾਂ ਆਉਂਦੀਆਂ ਨੇ ਮੌਸਮ ਦੀਆਂ, ਤੁਹਾਡੇ ਨਾਲ ਹਰ ਸਮੇਂ ਸਮੇਂ ਦੇ ਉੱਤੇ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।